ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ, ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ। ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਨੌਜਵਾਨ ਬੱਚਿਆਂ ਤੱਕ ਪਹੁੰਚ ਸਕੇ। ਇਤਿਹਾਸ ਅੱਗੇ ਸ਼ੁਰੂ ਕਰਦੇ ਹਾਂ। ਐਸ ਉਪਦਰਵ ਲੱਖੂ ਚਾਇਆ, ਚੜ੍ਹ ਸੋ ਖਾਲਸੇ ਉੱਪਰ ਧਾਇਆ। ਜਸਪਤ ਰਾਏ ਨੂੰ ਮਾਰ ਕੇ ਸਿੰਘਾਂ ਦੀ ਜੋ ਮਾੜੀ ਮੋਟੀ ਥਕਾਵਟ ਬਚੀ ਸੀ, ਜੋ ਥੋੜ੍ਹਾ ਆਲਸ ਸੀ, ਉਹ ਵੀ ਜਾਂਦਾ ਰਿਹਾ। ਸਿੰਘਾਂ ਨੇ ਏਮਨਾਬਾਦ ਸ਼ਹਿਰ ਤੇ ਹੱਲਾ ਬੋਲ ਦਿੱਤਾ। ਸ਼ਹਿਰ ਦੇ ਸਭ ਵੱਡੇ ਖੱਤਰੀਆਂ ਨੂੰ ਸਿੰਘਾਂ ਨੇ ਲੁੱਟਿਆ। ਸਭ ਮਹਿਲ ਮਾੜੀਆਂ ਵਿੱਚ ਸਿੰਘ ਜਾ ਵੜੇ। ਜਿੰਨੀ ਥਾਈਂ ਧਨ ਪਦਾਰਥ ਇਕੱਠਾ ਕੀਤਾ ਹੋਇਆ ਸੀ, ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਸਿੰਘ ਤਾਂ ਸਗੋਂ ਸਿਰਫ ਰਸਤ ਬਸਤ ਹੀ ਭਾਲ ਵਿੱਚ ਸਨ, ਉਹਨਾਂ ਹੱਥ ਵੱਡਾ ਖਜ਼ਾਨਾ ਲੱਗ ਗਿਆ। ਅੰਦਰ ਜੋ ਵੀ ਹੀਰੇ ਮੋਤੀਆਂ ਦੀਆਂ ਮਾਲਾਂ, ਸੋਨੇ ਕੜੇ, ਮੁੰਦਰੀਆਂ ਮਿਲੀਆਂ, ਸਿੰਘਾਂ ਨੇ ਦੇਹਾਂ ਤੇ ਚਾੜ੍ਹ ਲਈਆਂ। ਏਮਨਾਬਾਦ ਵਿੱਚ ਦਾਖਲ ਹੋਣ ਲੱਗਿਆਂ ਸਿੰਘ ਨੰਗੇ ਧੜ ਸਨ ਤੇ ਸ਼ਹਿਰ ਤੋਂ ਬਾਹਰ ਉਹ ਰਾਜਿਆਂ ਵਾਂਗ ਨਿਕਲੇ। ਸੋਹਣੀਆਂ ਪੁਸ਼ਾਕਾਂ ਪਹਿਨ ਕੇ ਕਮਰ ਕੱਸੇ ਕੀਤੇ ਹੋਏ ਸਨ। ਸਭ ਵੇ ਸਿੰਘ ਬਾਦਸ਼ਾਹ ਹੀ ਜਾਪ ਰਹੇ ਸਨ। ਰੇਸ਼ਮੀ ਚੀਰਿਆਂ ਤੇ ਲੱਗੀਆਂ ਕਲਗੀਆਂ ਵਿੱਚ ਉਹ ਸਭ ਸਰਦਾਰ ਲੱਗ ਰਹੇ ਸਨ। ਰਾਜਿਆਂ ਵਾਂਗ ਕਲਗੀਆਂ ਲਾ ਕੇ ਸਿੰਘਾਂ ਨੇ ਤਬੇਲਿਆਂ ਵੱਲ ਚਾਲੇ ਪਾਏ। ਸੋਹਣੇ ਤੋਂ ਸੋਹਣਾ ਤੇ ਚੰਗੇ ਤੋਂ ਚੰਗਾ ਘੋੜਾ ਉਹਨਾਂ ਨੇ ਖੋਹ ਲਿਆ ਤੇ ਸਵਾਰ ਹੋ ਗਏ। ਇੰਝ ਜਾਪਦਾ ਸੀ ਜਿਵੇਂ ਧਰਤੀ ਦੇ ਸਾਰੇ ਰਾਜੇ ਇਕੱਠੇ ਹੋ ਕੇ ਕਿਸੇ ਹੋਰ ਗ੍ਰਹਿ ਤੇ ਧਾਵਾ ਬੋਲਣ ਲਈ ਚੱਲ ਪਏ। ਉਧਰ ਜਸਪਤ ਦੇ ਭਰਾ ਲਖਪਤ ਰਾਏ ਨੂੰ ਖਬਰ ਪਹੁੰਚੀ ਕਿ ਸਿੰਘਾਂ ਨੇ ਜੱਸੂ ਨੂੰ ਮਾਰ ਦਿੱਤਾ ਹੈ ਤੇ ਸਭ ਮਹਿਲ ਮਾੜੀਆਂ ਲੁੱਟ ਲਈਆਂ ਹਨ। ਸੁਣਦਿਆਂ ਹੀ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰੋਂਦਾ ਕੁਰਲਾਉਂਦਾ ਉਹ ਨਵਾਬ ਕੋਲ ਪਹੁੰਚਿਆ। ਆਪਣੀ ਪੱਗ ਨਵਾਬ ਦੇ ਪੈਰਾਂ 'ਤੇ ਰੱਖ ਕੇ ਉਹ ਵਿਲਕ ਰਿਹਾ ਸੀ, ਇਹਨਾਂ ਨੇ ਮੇਰਾ ਭਰਾ ਕਤਲ ਕਰ ਦਿੱਤਾ ਹੈ, ਮੇਰੀ ਇੱਜ਼ਤ ਮਿੱਟੀ ਵਿੱਚ ਰੁਲ ਗਈ ਹੈ। ਹੁਣ ਮੈਂ ਇਹ ਪੱਗ ਓਨਾ ਚਿਰ ਸਿਰ 'ਤੇ ਨਹੀਂ ਧਰਾਂਗਾ ਜਿੰਨਾ ਚਿਰ ਜਸਪਤ ਦਾ ਬਦਲਾ ਨਹੀਂ ਲੈ ਲੈਂਦਾ। ਇਸ ਪੰਥ ਨੂੰ ਨੇਸਤੇ ਨਾਬੂਦ ਕਰਕੇ ਹੀ ਮੈਂ ਹੁਣ ਦਮ ਲਵਾਂਗਾ। ਤੁਸੀਂ ਮੈਨੂੰ ਆਗਿਆ ਦਿਓ ਤੇ ਫੌਜ ਮੇਰੇ ਹਵਾਲੇ ਕਰੋ। ਮੈਂ ਇਸੇ ਪਲ ਸਿੰਘਾਂ ਉੱਤੇ ਚੜ੍ਹਾਈ ਕਰਨਾ ਚਾਹੁੰਦਾ ਹਾਂ। ਨਵਾਬ ਸ਼ਾਹ ਨਵਾਜ਼ ਲਖਪਤ ਦਾ ਇਹ ਗੁੱਸਾ ਦੇਖ ਕੇ ਖੁਸ਼ ਹੋਇਆ ਤੇ ਬੋਲਿਆ, ਸਿੰਘਾਂ ਨੂੰ ਮਾਰਨ ਲਈ ਜੋ ਕੁਝ ਵੀ ਤੈਨੂੰ ਚਾਹੀਦਾ ਹੈ ਨਿਸੰਗ ਲੈ ਜਾ, ਮੇਰੇ ਖਜ਼ਾਨੇ ਤੇਰੇ ਲਈ ਖੁੱਲ੍ਹੇ ਹਨ, ਪਰ ਸਿੰਘਾਂ ਦਾ ਖੁਰਾ ਖੋਜ ਮਿਟਾ ਕੇ ਵਾਪਸ ਪਰਤੀਂ। ਮੈਂ ਵੀ ਖੱਤਰੀ ਹਾਂ ਨਵਾਬ ਸਾਹਿਬ, ਇੱਕ ਖੱਤਰੀ ਨੇ ਇਹ ਪੰਥ ਸ਼ੁਰੂ ਕੀਤਾ ਸੀ ਤੇ ਇੱਕ ਖੱਤਰੀ ਹੀ ਇਸ ਦਾ ਨਾਸ਼ ਕਰੇਗਾ। ਜਿੰਨੇ ਮਰੇ ਮਾਰਾਂਗਾ ਤੇ ਬਾਕੀਆਂ ਨੂੰ ਦੀਨ ਵਿੱਚ ਲਿਆਵਾਂਗਾ। ਇਹ ਜੋ ਆਪਣੇ ਆਪ ਨੂੰ ਖਾਲਸਾ ਸਾਦੇ ਹਨ, ਇਹ ਖੱਤਰੀ ਹੀ ਇਹਨਾਂ ਦੇ ਸਰਵਨਾਸ਼ ਦਾ ਕਾਰਨ ਬਣੇਗਾ।
ਨਵਾਬ ਲਈ ਇਸ ਤੋਂ ਹੋਰ ਚੰਗੀ ਗੱਲ ਕਿਹੜੀ ਹੋ ਸਕਦੀ ਸੀ? ਇੱਕ ਹਿੰਦੂ ਵਜ਼ੀਰ ਸਿੱਖਾਂ ਦੇ ਲਹੂ ਦਾ ਪਿਆਸਾ ਹੋ ਗਿਆ ਸੀ। ਉਹ ਬੋਲਿਆ, ਮੈਨੂੰ ਤੇਰੀ ਖੱਤਰੀ ਵਾਲੀ ਦਲੀਲ ਬੜੀ ਸੋਹਣੀ ਲੱਗੀ। ਮੈਂ ਤੈਨੂੰ ਫੌਜਾਂ ਦਾ ਮੁਖਤਿਆਰ ਥਾਪਦਾ ਹਾਂ। ਅੱਜ ਤੋਂ ਸਾਰੀ ਫੌਜ ਤੇਰੇ ਕਹਿਣੇ ਵਿੱਚ ਚੱਲੇਗੀ। ਨਵਾਬ ਨੇ ਸਾਰੀ ਫੌਜ ਸਮੇਤ ਖਜ਼ਾਨੇ ਤੇ ਲਖਪਤ ਰਾਏ ਦੇ ਹਵਾਲੇ ਕਰ ਦਿੱਤੀ। ਹੰਕਾਰ ਵਿੱਚ ਆਉਂਦਾ ਲਖਪਤ ਰਾਏ ਬੋਲਿਆ, ਜਿੱਥੇ ਵੀ ਮੈਨੂੰ ਸਿੰਘਾਂ ਦਾ ਪਤਾ ਮਿਲੇਗਾ, ਮੈਂ ਜਾ ਕੇ ਖਤਮ ਕਰਾਂਗਾ। ਜਿਸ ਕਿਸੇ ਨੇ ਵੀ ਨਾਮ ਨਾਲ ਸਿੰਘ ਲੱਗਦਾ ਹੋਵੇਗਾ, ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਆਪਣੇ ਇਸ ਕਤਲੇਆਮ ਦੀ ਆਰੰਭਤਾ ਉਸਨੇ ਲਾਹੌਰ ਦਰਬਾਰ ਵਿੱਚ ਨੌਕਰੀ ਕਰਦੇ ਸਿੰਘਾਂ ਤੋਂ ਕੀਤੀ। ਉਹ ਜਿਹੜੇ ਤੁਰਕਾਂ ਦੀ ਹੀ ਨੌਕਰੀ ਕਰਦੇ ਸਨ, ਲਖਪਤ ਨੇ ਸਭ ਤੋਂ ਪਹਿਲਾਂ ਕੁਹਾੜਾ ਉਹਨਾਂ ਤੇ ਹੀ ਚਲਾਇਆ। ਉਸ ਨੇ ਫੌਜ ਨੂੰ ਹੁਕਮ ਕੀਤਾ ਕਿ ਕੋਈ ਵੀ ਸਿੰਘ ਚਾਹੇ ਕਿਸੇ ਮਹਿਕਮੇ ਵਿੱਚ ਕਿਸੇ ਵੀ ਰੁਤਬੇ ਤੇ ਨੌਕਰੀ ਕਰਦਾ ਹੋਵੇ, ਭਾਵੇਂ ਸਰਕਾਰੀ ਫੌਜ ਵਿੱਚ ਹੀ ਕਿਉਂ ਨਾ ਹੋਵੇ, ਉਸ ਦਾ ਸਿਰ ਲਾਹ ਦਿਓ। ਸਾਰੇ ਲਾਹੌਰ ਵਿੱਚ ਹਾਹਾਕਾਰ ਮੱਚ ਗਈ। ਦਰਬਾਰ ਵਿੱਚ ਨੌਕਰੀਆਂ ਕਰਦੇ ਮੋਮਦਿਲ ਮੁਸਲਮਾਨਾਂ ਤੇ ਦਿਆਲੂ ਹਿੰਦੂਆਂ ਨੇ ਲਖਪਤ ਨੂੰ ਅਜਿਹਾ ਕਰਨ ਤੋਂ ਵਰਜਿਆ। ਉਹਨਾਂ ਇਹ ਵੀ ਕਿਹਾ, ਤੇਰਾ ਵੈਰ ਬਾਗੀ ਸਿੰਘਾਂ ਨਾਲ ਹੈ, ਪਰ ਤੂੰ ਸਜ਼ਾ ਇਹਨਾਂ ਨੂੰ ਕਿਉਂ ਦੇ ਰਿਹਾ ਹੈ? ਇਹ ਤਾਂ ਉਹਨਾਂ ਦੇ ਨਾਲ ਨਹੀਂ ਸਨ ਜਦ ਉਹਨਾਂ ਨੇ ਜਸਪਤ ਰਾਏ ਨੂੰ ਮਾਰਿਆ। ਅਸੀਂ ਸਾਰੇ ਤੇਰੇ ਆਪਣੇ ਭਰਾ ਤੈਥੋਂ ਇਹਨਾਂ ਦੀ ਜਾਨ ਬਖਸ਼ਾਵਣ ਆਏ ਹਾਂ। ਪਰ ਲਖਪਤ ਰਾਏ ਗੁੱਸੇ ਵਿੱਚ ਅੰਨ੍ਹਾ ਹੋ ਚੁੱਕਾ ਸੀ। ਉਹ ਬੋਲਿਆ, ਜੇ ਤੁਸੀਂ ਭਲੀ ਚਾਹੁੰਦੇ ਹੋ ਤਾਂ ਦਫਾ ਹੋ ਜਾਓ ਇੱਥੋਂ, ਤੇ ਰੱਬ ਆਪ ਆ ਜਾਵੇ ਤਾਂ ਮੈਂ ਉਸ ਦੀ ਵੀ ਨਹੀਂ ਮੰਨਾਂਗਾ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਆਪਣੀਆਂ ਕਾਵਾਂ ਦੀ ਪੰਚਾਇਤ ਮੇਰੀ ਅੱਖਾਂ ਤੋਂ ਦੂਰ ਲੈ ਜਾਓ, ਕਿਤੇ ਤੁਹਾਨੂੰ ਤੁਹਾਡੀ ਹਮਦਰਦੀ ਦੀ ਸਜ਼ਾ ਨਾ ਮਿਲ ਜਾਵੇ। ਇਹਨਾਂ ਜੁੜ ਕੇ ਆਇਆਂ ਵਿੱਚ ਭਾਈ ਕੌੜਾ ਮੱਲ, ਕੁਜਾਈ ਮੱਲ ਜਿਹੇ ਸਹਿਜਧਾਰੀ ਸਿੱਖ ਵੀ ਸਨ। ਕਸ਼ਮੀਰੀ ਮੱਲ, ਲੱਛੀ ਰਾਮ, ਦਿੱਲੇ ਰਾਮ, ਹਰੀ ਮੱਲ, ਬਹਿਲੂ ਮੱਲ, ਸੂਰਤ ਸਿੰਘ, ਹਰੀ ਸਿੰਘ ਆਦਿ ਪਤਵੰਤਿਆਂ ਨਾਲ ਸ਼ਹਿਰ ਦੇ ਕਈ ਸੰਤ ਸਰੂਪ ਹਿੰਦੂ ਤੇ ਹੋਰ ਮੁਸਲਮਾਨ ਫਕੀਰ ਵੀ ਆਏ ਸਨ। ਬੇਕਸੂਰਾਂ ਦੀ ਹੱਤਿਆ ਦਾ ਪਾਪ ਤੈਨੂੰ ਲੈ ਬੈਠੇਗਾ ਲਖਪਤ ਰਾਏ, ਮੌਕਾ ਹੈ, ਸੰਭਲ ਜਾ, ਤੇ ਇਹਨਾਂ ਨਾਲ ਵੈਰ ਹੈ ਉਹਨਾਂ ਨਾਲ ਜਾ ਕੇ ਮੱਥਾ ਲਾ। ਪਰ ਲੱਖੂ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ ਸੀ। ਅੰਤ ਉਹਨਾਂ ਰੋਸ ਵਿੱਚ ਕੁਝ ਕੌੜੇ ਬੋਲ ਵੀ ਲਖਪਤ ਨੂੰ ਕਹੇ, ਠੀਕ ਹੀ ਹੈ ਨੇ ਉਹ ਸਿੰਘ ਜਿਨ੍ਹਾਂ ਤੇਰੇ ਭਰਾ ਨੂੰ ਮਾਰ ਬੁਲਾਇਆ ਹੈ। ਤੂੰ ਤਾਂ ਆਪਣੇ ਭਾਈਚਾਰੇ ਨੂੰ ਵੀ ਮੰਦੇ ਬੋਲ ਬੋਲ ਰਿਹਾ ਹੈ। ਤਾਕਤ ਦਾ ਹੰਕਾਰ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਹੈ। ਲਖਪਤ ਰਾਏ ਤੇ ਨਫ਼ਰਤ ਬੰਦੇ ਦਾ ਅੰਦਰ ਸਾੜ ਦਿੰਦੀ ਹੈ। ਸਿੰਘਾਂ ਨੇ ਤਾਂ ਭਾਈ ਮਨੀ ਸਿੰਘ ਦੇ ਕਾਤਲਾਂ ਨੂੰ ਸੋਧਿਆ ਹੈ, ਬੇਕਸੂਰਾਂ ਨਹੀਂ ਸੀ ਤੇਰਾ ਭਰਾ। ਇਸ ਤਰ੍ਹਾਂ ਦੀਆਂ ਲਾਹਨਤਾਂ ਪਾਉਂਦੇ ਹੋਏ ਸਭ ਚਲੇ ਗਏ। ਸਿੰਘਾਂ ਨੇ ਤਾਂ ਵਧਣੋਂ ਫੁੱਲਣੋਂ ਨਹੀਂ ਰੁਕਣਾ, ਪਰ ਤੇਰੀ ਜੜ੍ਹ ਵੀ ਨਹੀਂ ਰਹਿਣੀ, ਜਾਂਦੇ ਹੋਏ ਇੱਕ ਸੰਤ ਪੁਰਖ ਦੇ ਮੂੰਹੋਂ ਨਿਕਲਿਆ। ਸਭ ਕੁਝ ਸਿਆਣੇ ਹਜੇ ਵੀ ਖਲੋਤੇ ਸਨ ਜੋ ਬੋਲੇ, ਅੱਜ ਸੋਮਵਾਰੀ ਮੱਸਿਆ ਹੈ ਲਖਪਤ ਰਾਏ, ਅੱਜ ਦਾ ਦਿਨ ਰੁਕ ਜਾ। ਉਹਨਾਂ ਦੇ ਮਨ ਵਿੱਚ ਸੀ ਕਿ ਸ਼ਹਿਰ ਦੇ ਸਿੱਖਾਂ ਨੂੰ ਜੇ ਕੁਝ ਸਮਾਂ ਮਿਲ ਜਾਵੇ ਤਾਂ ਉਹ ਆਸੇ-ਪਾਸੇ ਹੋ ਜਾਣਗੇ, ਪਰ ਲੱਖੂ ਤਾਂ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਉਸ ਨੇ 400 ਦੇ ਕਰੀਬ ਸਿੱਖ ਫੌਜ ਵਿੱਚ ਸ਼ਰੇਆਮ ਕਤਲ ਕਰਵਾਏ, ਨਾਲ ਹੀ ਸ਼ਹਿਰ ਵਿੱਚ ਹੋਕਾ ਵੀ ਦਵਾਇਆ, ਅੱਜ ਤੋਂ ਕੋਈ ਗੁਰੂ ਦਾ ਨਾਮ ਨਹੀਂ ਲਏਗਾ। ਜੇ ਮੈਂ ਆਪਣੇ ਕੰਨਾਂ ਨਾਲ ਕਿਸੇ ਨੂੰ ਗੁਰੂ ਕਹਿੰਦਿਆਂ ਸੁਣ ਲਿਆ, ਉਹਦੇ ਵੀ ਸਾਹ ਪੀ ਜਾਵਾਂਗਾ। ਕੋਈ ਗੁਰੂ ਨਾਨਕ ਸਾਹਿਬ ਦੀ ਬਾਣੀ ਨਹੀਂ ਪੜ੍ਹੇਗਾ। ਜੋ ਪੜ੍ਹਦਾ ਫੜਿਆ ਗਿਆ, ਉਸ ਨੂੰ ਕਲਮਾ ਪੜ੍ਹਵਾ ਕੇ ਮੁਸਲਮਾਨ ਕੀਤਾ ਜਾਏਗਾ। ਅੱਜ ਤੋਂ ਗੁਰੂ ਦੇ ਨਾਮ ਦਾ ਜਾਪ ਹਕੂਮਤ ਵਿਰੋਧੀ ਕਾਰਵਾਈਆਂ ਸਮਝਿਆ ਜਾਵੇਗਾ। ਬਾਕੀ ਕੋਈ ਵੀ ਨਾਮ ਜਪੋ, ਰਾਮ ਕਹੋ, ਕ੍ਰਿਸ਼ਨ ਕਹੋ, ਅੱਲਾ ਕਹੋ, ਪਰ ਗੁਰੂ ਦਾ ਨਾਮ ਲੈਣ ਤੋਂ ਪੂਰਨ ਪਾਬੰਦੀ ਹੈ। ਅੱਜ ਤੋਂ ਕੋਈ ਗੁੜ ਵੀ ਨਹੀਂ ਕਹੇਗਾ, ਗੁੜ ਨੂੰ ਰੂੜੀ ਕਹੋ। ਗੁੜ ਕਈ ਵੇਰ ਗੁਰੂ ਦਾ ਭੁਲੇਖਾ ਦਿੰਦਾ ਹੈ। ਜੇ ਕੋਈ ਗੁੜ ਕਹਿੰਦਾ ਵੀ ਸੁਣ ਲਿਆ ਤਾਂ ਉਹਦਾ ਸਾਰਾ ਪਰਿਵਾਰ ਮਾਰ ਦਿੱਤਾ ਜਾਵੇਗਾ। ਗੁੜ ਕਹਿਣ 'ਤੇ ਪਾਬੰਦੀ? ਹੈਰਾਨ ਹੁੰਦਾ ਦਰਬਾਰੀ ਬੋਲਿਆ। ਹਾਂ, ਗੁੜ ਕਹਿਣ 'ਤੇ ਪਾਬੰਦੀ, ਲੱਖੂ ਹੰਕਾਰ ਵਿੱਚ ਬੋਲਿਆ, ਕਿਉਂਕਿ ਗੁੜ ਕਿਹਾਂ ਸਿੱਖਾਂ ਨੂੰ ਗੁਰੂ ਯਾਦ ਆਉਂਦਾ ਹੈ ਤੇ ਅਸੀਂ ਇਹਨਾਂ ਦੀ ਯਾਦ ਵਿੱਚੋਂ ਗੁਰੂ ਮਨਫੀ ਕਰਨਾ ਹੈ। ਜੇ ਕੋਈ ਗੁਰੂ ਕਹਿੰਦਾ ਸੁਣ ਲਿਆ, ਉਹਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਪਰ ਗੁਰੂ ਘਰ ਦੇ ਪ੍ਰੇਮੀਆਂ ਨੂੰ ਫਿਕਰ ਹੋ ਗਿਆ। ਜਿਨ੍ਹਾਂ ਕੋਲ ਗ੍ਰੰਥ ਜਾਂ ਪੋਥੀਆਂ ਸਨ, ਉਹਨਾਂ ਨੇ ਲੁਕਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਜੇ ਲਖਪਤ ਨੂੰ ਪਤਾ ਲੱਗ ਗਿਆ ਤਾਂ ਉਹ ਬੇਅਦਬੀ ਕਰੇਗਾ। ਉਸ ਨੇ ਸਿਪਾਹੀਆਂ ਨੂੰ ਹੁਕਮ ਵੀ ਦਿੱਤਾ ਸੀ ਕਿ ਜੇ ਕਿਸੇ ਕੋਲੋਂ ਗੁਰੂ ਦੀਆਂ ਬਾਣੀ ਮਿਲੇ ਤਾਂ ਉਸ ਨੂੰ ਦਰਿਆ ਵਿੱਚ ਰੋੜ੍ਹ ਦਿਓ। ਲਖਪਤ ਰਾਏ ਨੇ ਤੋਪਾਂ, ਜੰਬੂਰਾਂ, ਰੈਂਕਲੇ ਤੇ ਹੋਰ ਗੋਲੇ ਬਾਰੂਦ ਨਾਲ ਲੈਸ ਕਰਕੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਸਿੰਘਾਂ ਉੱਤੇ ਚੜ੍ਹਾਈ ਕਰ ਦਿੱਤੀ। ਸ਼ਾਹ ਨੇ ਵੀ ਆਪਣੇ ਸਿਪਾਹੀਆਂ ਨੂੰ ਕਹਿ ਘੱਲਿਆ ਕਿ ਸਾਡਾ ਵਫ਼ਾਦਾਰ ਸਿਪਾਹੀ ਉਹੀ ਅਖਵਾ ਸਕੇਗਾ ਜੋ ਬਿਨਾਂ ਕੋਈ ਤਰਕ ਕੀਤਿਆਂ ਦੀਵਾਨ ਲਖਪਤ ਰਾਏ ਨਾਲ ਜਾਏਗਾ। ਜੋ ਵੀ ਸਿੱਖਾਂ ਨਾਲ ਦਿਲ ਵਿੱਚ ਨਫ਼ਰਤ ਰੱਖਦਾ ਸੀ, ਉਹ ਫੌਜ ਵਿੱਚ ਭਰਤੀ ਹੋ ਗਿਆ ਹੈ। ਹਾਥੀ 'ਤੇ ਸਵਾਰ ਹੋ ਕੇ ਲਖਪਤ ਰਾਏ ਫੌਜਾਂ ਦੀ ਅਗਵਾਈ ਕਰ ਰਿਹਾ ਹੈ। ਫੌਜ ਦੀ ਗਿਣਤੀ ਇੰਨੀ ਹੈ ਕਿ ਸਾਰਾ ਅਸਮਾਨ ਘੋੜਿਆਂ ਤੇ ਪੈਦਲ ਸਿਪਾਹੀਆਂ ਦੇ ਚੱਲਣ ਕਰਕੇ ਉੱਡੀ ਧੂੜ ਨਾਲ ਭਰ ਗਿਆ ਹੈ। ਸਾਰੀ ਫੌਜ ਦਾ ਅੰਦਾਜ਼ਾ ਲਾਉਣਾ ਹੋਵੇ ਤਾਂ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਕੁੱਲ ਫੌਜ 8-10 ਕੋਹਾਂ ਵਿੱਚ ਫੈਲੀ ਹੋਈ ਹੈ। 15 ਕੁ ਹਜ਼ਾਰ ਦੇ ਕਰੀਬ ਸਿੰਘ ਇਸ ਵੇਲੇ ਕਾਹਨੂੰਵਾਨ ਦੇ ਛੰਭ ਕੋਲ ਇਕੱਤਰ ਹੋ ਚੁੱਕੇ ਸਨ। ਉੱਧਰ ਲਖਪਤ ਦੀ ਫੌਜ ਵਿੱਚ ਹਜ਼ਾਰਾਂ ਦੀ ਨਵੀਂ ਭਰਤੀ ਹੋਈ ਹੈ ਤੇ ਇੱਧਰ ਸਿੱਖ ਜਥੇ ਵਿੱਚ ਜਿਹੜੇ ਖਾਣ ਪੀਣ ਦੇ ਯਾਰ ਜਾਂ ਕੁਝ ਮੁਸਲਮਾਨ ਤੇ ਹਿੰਦੂ ਭਰਤੀ ਹੋਏ ਸਨ, ਡਰ ਦੇ ਮਾਰੇ ਜਥੇ ਨੂੰ ਛੱਡ ਕੇ ਭੱਜ ਗਏ ਹਨ। ਸਾਰੇ ਮੁਖੀ ਜਥੇਦਾਰ ਇਕੱਤਰ ਹੋ ਕੇ ਬੈਠੇ ਹਨ। ਇਹਨਾਂ ਵਿੱਚ ਨਵਾਬ ਕਪੂਰ ਸਿੰਘ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਸਰਦਾਰ ਚੜ੍ਹਤ ਸਿੰਘ, ਭਾਈ ਗੁਰਦਿਆਲ ਸਿੰਘ ਡੱਲੇਵਾਲੀਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪ੍ਰਮੁੱਖ ਸਨ।
ਤੱਤ ਖਾਲਸਾ ਬੈਠਾ ਮੁਕਾਬਲੇ ਦੀਆਂ ਵਿਉਂਤਾਂ ਘੜ ਰਿਹਾ ਹੈ। ਲੱਖਾਂ ਫੌਜ ਲਖਪਤ ਰਾਏ ਦੀ ਅਗਵਾਈ ਵਿੱਚ ਜੰਗਲ ਨੂੰ ਘੇਰਾ ਪਾ ਕੇ ਖਲੋ ਗਈ ਹੈ। ਸਿੰਘਾਂ ਦੇ ਸੂਹੀਆਂ ਨੇ ਬਹੁਤ ਭਾਰੀ ਫੌਜ ਹੋਣ ਦੀ ਸੂਹ ਦਿੱਤੀ ਹੈ। ਸਾਡੀ ਗਿਣਤੀ ਇੰਜ ਹੈ ਸਿੰਘ ਜੀ, ਜਿਵੇਂ ਕਹਿ ਲਓ ਤੁਰਕ ਫੌਜ ਕਾਲੀ ਘਟਾ ਹੈ ਤੇ ਅਸੀਂ ਉਸ ਵਿੱਚ ਲਿਸ਼ਕਦੀ ਬਿਜਲੀ ਤੇ ਬਾਰੀਕ ਜਿਹੀ ਤਾਰ। ਪਰ ਬਿਜਲੀ ਦੀ ਉਹ ਬਾਰੀਕ ਜਿਹੀ ਤਾਰ ਜਿੱਥੇ ਵੀ ਡਿੱਗ ਪਏ ਤਰਥੱਲੀ ਮਚਾ ਦਿੰਦੀ ਹੈ। ਸਰਦਾਰ ਚੜ੍ਹਤ ਸਿੰਘ ਮੁਸਕਰਾਉਂਦਿਆਂ ਬੋਲੇ, ਬਿਲਕੁਲ ਅਸੀਂ ਇਸੇ ਤਰ੍ਹਾਂ ਕਰਾਂਗੇ। ਬਿਜਲੀ ਦੀ ਤਾਰ ਵਾਂਗ ਹੀ ਦੁਸ਼ਮਣ ਦਲ ਦੇ ਕਮਜ਼ੋਰ ਹਿੱਸੇ 'ਤੇ ਡਿੱਗਾ ਕਰਾਂਗੇ। ਸਰਦਾਰ ਜੱਸਾ ਸਿੰਘ ਬੋਲੇ, ਖਾਲਸਾ ਜੀ, ਲੜਾਈ ਦੇ ਢਾਈ ਫੱਟ ਹੁੰਦੇ ਹਨ। ਇੱਕ ਈਨ ਮੰਨ ਲੈਣੀ ਜਾਂ ਭੱਜ ਜਾਣਾ, ਦੂਜਾ ਮੌਕਾ ਦੇ ਕੇ ਕੁਝ ਪਿਛਾਂਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ, ਤੇ ਅੱਧਾ ਹੈ ਲੜਦਿਆਂ ਮਰ ਜਾਣਾ। ਖਾਲਸਾ ਖੁਦ ਖੁਦਾ ਹੈ, ਸੋ ਈਨ ਮੰਨਣ ਦਾ ਤਾਂ ਸਵਾਲ ਹੀ ਨਹੀਂ। ਭੱਜਣਾ ਖਾਲਸੇ ਨੇ ਸਿੱਖਿਆ ਹੀ ਨਹੀਂ, ਕਿਉਂਕਿ ਅਸੀਂ ਕਾਵਾਂ ਕੁੱਤਿਆਂ ਦੀਆਂ ਨਹੀਂ, ਸ਼ੇਰਾਂ ਤੇ ਬਾਜਾਂ ਦੀ ਸੰਗਤ ਵਿੱਚ ਰਹੇ ਹਾਂ। ਸੋ ਸਾਡੇ ਕੋਲ ਡੇਢ ਫੱਟ ਹੀ ਬਚਿਆ ਹੈ। ਨਵਾਬ ਕਪੂਰ ਸਿੰਘ ਬੋਲੇ, ਖਾਲਸਾ ਸੰਧਿਆ ਮਗਰੋਂ ਹੱਲਾ ਕਰਿਆ ਕਰੇਗਾ, ਜਦ ਦੁਸ਼ਮਣ ਥੋੜ੍ਹਾ ਵੇਸਲਾ ਹੋਵੇ। ਜਿੰਨਾ ਵੀ ਰਸਦ ਪਾਣੀ ਹੱਥ ਆ ਸਕੇ ਭਲਾ, ਪਰ ਵੱਧ ਖਿਆਲ ਦੁਸ਼ਮਣ ਦੇ ਘੋੜੇ ਤੇ ਸ਼ਸਤਰ ਖੋਹਣ ਵੱਲ ਕਰਨਾ ਹੈ। ਇਹੀ ਸਿੰਘਾਂ ਦੀ ਗੁਰੀਲਾ ਨੀਤੀ ਸੀ, ਜਿਸ ਨੇ ਕਦੇ ਨਾਦਰ ਸ਼ਾਹ ਦੇ ਵੀ ਨੱਕ ਵਿੱਚ ਦਮ ਕਰ ਦਿੱਤਾ ਸੀ। ਸਿੰਘਾਂ ਨੇ ਕਈ ਜਥੇ ਬਣਾ ਲਏ ਹਨ। ਕਈ ਪਾਸਿਆਂ ਤੋਂ ਹਮਲੇ ਦੀ ਝਕਾਨੀ ਦੇ ਕੇ ਹਰਨ ਹੋ ਜਾਂਦੇ ਹਨ। ਜੰਗਲ ਦੇ ਜਾਣੂ ਹੋਣ ਕਰਕੇ ਉਹਨਾਂ ਨੂੰ ਸਾਰੇ ਰਾਹ ਪਤਾ ਹਨ ਤੇ ਤੁਰਕ ਫੌਜ ਪਿਛਾਂਹ ਮੁੜ ਜਾਂਦੀ ਹੈ। ਇਸ ਤਰ੍ਹਾਂ ਜਥਿਆਂ ਨੇ ਬਹੁਤ ਹੀ ਤੁਰਕ ਫੌਜ ਨੂੰ ਥਕਾ ਦਿੱਤਾ ਹੈ। ਰਾਤ ਪੈ ਗਈ ਹੈ ਤੇ ਲਖਪਤ ਦੀ ਫੌਜ ਆਰਾਮ ਕਰਨ ਦੀ ਤਿਆਰੀ ਕਰ ਰਹੀ ਹੈ। ਸਿੰਘਾਂ ਵੱਲੋਂ ਅਵੇਸਲੀ ਹੋ ਚੁੱਕੀ ਤੁਰਕ ਫੌਜ ਦੇ ਤੇ ਖਾਲਸੇ ਦੇ ਜਥੇ ਕਈ ਪਾਸਿਆਂ ਤੋਂ ਹਮਲਾ ਕਰ ਦਿੰਦੇ ਹਨ। ਲੱਖੂ ਖੱਤਰੀ ਦੀ ਅਗਵਾਈ ਵਾਲੀ ਮੁਗਲ ਫੌਜ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਤੇ ਸਿੱਖ ਭਾਰੀ ਮਾਤਰਾ ਵਿੱਚ ਰਸਦਾਂ ਘੋੜੇ ਲੈ ਕੇ ਝੱਲਾਂ ਵਿੱਚ ਵੜ ਜਾਂਦੇ ਹਨ। ਅਗਲੇ ਦਿਨ ਗੁੱਸੇ ਦੇ ਭਰੇ ਹੋਏ ਲੱਖੂ ਖੱਤਰੀ ਨੇ ਆਪਣੇ ਹਰਿਆਵਲ ਦਸਤੇ ਨੂੰ ਲੜਨ ਲਈ ਅੱਗੇ ਕੀਤਾ ਹੈ। ਜੰਗਲ ਸਿੰਘਾਂ ਦਾ ਜਾਣੂ ਹੈ ਤੇ ਸਿੰਘ ਜੰਗਲ ਦੇ। ਹਰਿਆਵਲ ਦਸਤੇ ਉੱਤੇ ਸਿੰਘ ਕਈ ਪਾਸਿਆਂ ਤੋਂ ਬਘਿਆੜਾਂ ਵਾਂਗ ਟੁੱਟ ਪਏ ਤੇ ਕੁਝ ਪਲਾਂ ਵਿੱਚ ਹੀ ਉਸ ਹਰਿਆਵਲ ਦਸਤੇ ਦੇ ਘੋੜੇ ਅਤੇ ਹਥਿਆਰ ਸਿੰਘਾਂ ਆਪਣੇ ਕਬਜ਼ੇ ਵਿੱਚ ਲੈ ਲਏ ਹਨ। ਪਹਿਲੇ ਹੱਲੇ ਵਿੱਚ ਹੀ ਲੱਖੂ ਖੱਤਰੀ ਆਪਣੀ ਚੋਟੀ ਦੇ ਜਵਾਨ ਮਰਵਾ ਬੈਠਾ। ਭਾਵੇਂ ਕਿ ਲੱਖੂ ਅਫਸੋਸ ਵਿੱਚ ਸਿਰ ਮਾਰ ਰਿਹਾ ਹੈ, ਪਰ ਉਸ ਦਾ ਗੁੱਸਾ ਸੱਤ ਅਸਮਾਨ ਪਾਰ ਕਰ ਗਿਆ। ਆਪਣੇ ਇਸ ਮੂਰਖਾਨਾ ਕਾਰੇ ਦਾ ਉਸ ਨੂੰ ਰੰਜ ਹੋਇਆ। ਉਸ ਨੇ ਚੋਟੀ ਦੇ ਫੌਜਦਾਰਾਂ ਨੂੰ ਇਕੱਠਾ ਕੀਤਾ ਤੇ ਹਮਲੇ ਦੀ ਤਰਕੀਬ ਘੜਨ ਲੱਗਾ। ਘੋੜਿਆਂ ਨਾਲ ਖਿੱਚੀਆਂ ਜਾਣ ਵਾਲੀਆਂ ਤੋਪਾਂ ਸਭ ਤੋਂ ਅੱਗੇ ਲਿਆਂਦੀਆਂ ਗਈਆਂ। ਉਹਨਾਂ ਦੇ ਮਗਰ ਬੰਦੂਕਾਂ ਵਾਲੇ ਘੋੜਸਵਾਰਾਂ ਦੀਆਂ ਕਤਾਰਾਂ ਲਗਾਈਆਂ ਗਈਆਂ। ਉਸ ਤੋਂ ਪਿੱਛੋਂ ਜੰਬੂਰਾਂ ਤੇ ਹੋਰ ਛੋਟੀਆਂ ਤੋਪਾਂ ਬੀੜੀਆਂ ਗਈਆਂ। ਸਭ ਤੋਂ ਮਗਰ ਪੈਦਲ ਸਿਪਾਹੀ ਤੇ ਪਿੱਛੇ ਸਭ ਤੋਂ ਮਗਰ ਹਾਥੀ ਤੇ ਸਵਾਰ ਲੱਖੂ ਖੱਤਰੀ।
ਇਸ ਤਰ੍ਹਾਂ ਦੀ ਵਿਉਂਤਬੰਦੀ ਕੀਤੀ ਗਈ ਹੈ ਕਿਉਂ, ਹਾਲਾਂਕਿ ਇਹ ਜੰਗ ਦੀ ਉਲਟ ਵਿਉਂਤਬੰਦੀ ਹੈ। ਅਸਲ ਵਿੱਚ ਪੈਦਲ ਸਭ ਤੋਂ ਅੱਗੇ ਹੁੰਦੇ ਹਨ, ਮਗਰ ਘੋੜਸਵਾਰ ਤੇ ਸਭ ਤੋਂ ਮਗਰ ਤੋਪਾਂ, ਪਰ ਲੱਖੂ ਦੀ ਵਿਉਂਤਬੰਦੀ ਤੋਂ ਉਸਦਾ ਡਰ ਸਾਫ਼ ਝਲਕ ਰਿਹਾ ਹੈ। ਇੰਨੀ ਫੌਜ ਮੂਹਰੇ ਕਰਕੇ ਵੀ ਉਹ ਅੰਦਰੋਂ ਘਬਰਾ ਰਿਹਾ ਹੈ ਤੇ ਇਹ ਘਬਰਾਹਟ ਉਸਦੇ ਚਿਹਰੇ ਤੋਂ ਪੜ੍ਹੀ ਜਾ ਸਕਦੀ ਹੈ। ਹੁਣ ਜੇ ਸਿੰਘਾਂ ਹੱਲਾ ਕਰਨ ਲਈ ਜੰਗਲ ਵਿੱਚੋਂ ਬਾਹਰ ਨਿਕਲਦੇ ਹਨ ਤਾਂ ਤੋਪਾਂ ਵੱਗ ਵਰ੍ਹਾ ਦਿੰਦੀਆਂ ਹਨ ਤੇ ਸਿੰਘਾਂ ਦੀ ਵਾਹ ਨਹੀਂ ਚੱਲਦੀ। ਕੁਝ ਹੱਲਿਆਂ ਮਗਰੋਂ ਸਿੰਘਾਂ ਨੇ ਜਾਣ ਲਿਆ ਕਿ ਹੁਣ ਕੋਈ ਹੋਰ ਰਣਨੀਤੀ ਬਣਾਉਣੀ ਪਵੇਗੀ। ਜਦੋਂ ਕਾਫੀ ਚਿਰ ਸਿੰਘਾਂ ਦਾ ਕੋਈ ਜਥਾ ਬਾਹਰ ਨਹੀਂ ਆਇਆ ਤਾਂ ਲੱਖੂ ਨੇ ਹੁਕਮ ਦਿੱਤਾ ਕਿ ਮੁਗਲਾਂ ਨੇ ਤੋਪ ਦੇ ਗੋਲੇ ਜੰਗਲ ਦੇ ਬਣਾਉਣੇ ਸ਼ੁਰੂ ਕਰ ਦਿੱਤੇ। ਗੋਲਿਆਂ ਦੀ ਮਾਰ ਤੋਂ ਬਚਣ ਲਈ ਦਲ ਹੁਣ ਹੋਰ ਡੂੰਘੇ ਜੰਗਲ ਵਿੱਚ ਚਲਾ ਗਿਆ। ਫਿਰ ਵੀ ਸਿੰਘ ਬਿੜਕ ਰੱਖਦੇ ਹਨ ਤੇ ਫੌਜ ਜਿਸ ਪਾਸਿਓਂ ਵੀ ਜ਼ਰਾ ਅਵੇਸਲੀ ਹੁੰਦੀ ਹੈ, ਹੱਲਾ ਕਰਕੇ ਨੁਕਸਾਨ ਕਰ ਦਿੰਦੇ ਹਨ। ਲਖਪਤ ਨੇ ਜੰਗਲ ਕਟਵਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਜੰਗਲ ਵਿੱਚ ਰਾਹ ਬਣਾਏ ਜਾ ਰਹੇ ਹਨ। ਜੰਗਲ ਸੰਘਣਾ ਹੋਣ ਕਰਕੇ ਤੋਪਾਂ ਅੰਦਰ ਨਹੀਂ ਜਾ ਸਕਦੀਆਂ ਤੇ ਸਿੰਘ ਤੋਪਾਂ ਦੀ ਮਾਰ ਤੋਂ ਦੂਰ ਜਾ ਚੁੱਕੇ ਹਨ। ਜਿੱਥੇ ਕਿਤੇ ਜੰਗਲ ਬਹੁਤ ਹੀ ਸੰਘਣਾ ਹੈ ਤੇ ਕੱਟੇ ਜਾਣ ਤੋਂ ਵੀ ਬਾਹਰ ਹੈ, ਉੱਥੇ ਅੱਗ ਨਾਲ ਰੁੱਖ ਝਾੜੀਆਂ ਫੂਕੇ ਜਾ ਰਹੇ ਹਨ। ਜਿਵੇਂ ਜਿਵੇਂ ਮੁਗਲ ਫੌਜ ਜੰਗਲ ਵਿੱਚ ਰਾਹ ਬਣਾ ਕੇ ਅੱਗੇ ਵਧ ਰਹੀ ਹੈ, ਸਿੰਘ ਜੰਗਲ ਵਿੱਚ ਹੋਰ ਅੱਗੇ ਨਿਕਲਦੇ ਜਾ ਰਹੇ ਹਨ। ਪਰ ਜੰਗਲ ਕਿਹੜਾ ਸਗਲੀ ਧਰਤੀ ਤੇ ਹੈ, ਕਿਤੇ ਜਾ ਕੇ ਤਾਂ ਮੁੱਕਣਾ ਹੀ ਸੀ। ਸੋ ਬਿਆਸ ਦੇ ਪੱਤਣਾਂ ਤੇ ਆ ਕੇ ਜੰਗਲ ਮੁੱਕ ਗਿਆ। ਹੁਣ ਮਗਰ ਮੁਗਲ ਫੌਜ ਹੈ ਤੇ ਅੱਗੇ ਸ਼ੂਕਦਾ ਦਰਿਆ। ਅੱਗੇ ਹੀ ਸਿੰਘ ਅੱਠੀਂ ਪਹਿਰੀਂ ਇੱਕ ਵਾਰ ਛਕਦੇ ਸਨ। ਅੱਗੇ ਹੀ ਸਿੱਖ ਅੱਠੀਂ ਪਹਿਰੀਂ ਵਾਰ ਇੱਕ ਵਾਰ ਛਕਦੇ ਸਨ, ਪਰ ਹੁਣ ਤਾਂ ਕਈ ਦਿਨਾਂ ਤੋਂ ਫਾਕੇ ਹੀ ਕੱਟ ਰਹੇ ਹਨ। ਭੁੱਖਣ ਭਾਣੇ ਸਿੰਘ ਦਰਿਆ ਤੇ ਲੱਖੂ ਖੱਤਰੀ ਦੇ ਵਿਚਾਲੇ ਖਲੋਤੇ ਹਨ। ਕੁਝ ਸਿੰਘ ਨੂੰ ਘੋੜਸਵਾਰਾਂ ਨੇ ਦਰਿਆ ਦਾ ਨਿਰੀਖਣ ਕੀਤਾ ਤਾਂ ਇੱਕ ਥਾਂ ਤੋਂ ਬਿਆਸ ਕੁਝ ਤਾਰੂ ਜਾਪਿਆ। ਸਿੱਖ ਜਥੇ ਨੇ ਦਰਿਆ ਪਾਰ ਕਰਨ ਜਾਣ ਦਾ ਫੈਸਲਾ ਕੀਤਾ। ਦਰਿਆ ਪਾਰ ਕਰਕੇ ਸਿੰਘ ਪਹਾੜਾਂ ਵੱਲ ਹੋ ਤੁਰੇ ਹਨ। ਪਿੱਛੇ ਮੁਗਲ ਫੌਜ ਨੇ ਵੀ ਦਰਿਆ ਪਾਰ ਕਰ ਲਿਆ। ਥਕਾਵਟ ਨਾਲ ਚੂਰ ਹੋ ਚੁੱਕੇ ਸਿੰਘਾਂ ਨੂੰ ਕਿਤੇ ਘੜੀ ਪਲ ਬੈਠ ਕੇ ਆਰਾਮ ਕਰਨ ਦਾ ਸਮਾਂ ਵੀ ਨਹੀਂ ਮਿਲਿਆ। ਰਾਤਾਂ ਨੂੰ ਉਹਨਾਂ ਕਦਮਾਂ ਦੀ ਚਾਲ ਢਿੱਲੀ ਨਹੀਂ ਹੋਣ ਦਿੱਤੀ। ਖਾਣ ਪੀਣ ਦੀ ਕੋਈ ਵਸਤੂ ਕੋਲ ਨਹੀਂ, ਮੁੱਕ ਚੁੱਕੇ ਗੋਲੇ ਬਰੂਦ ਦੀ ਕੋਈ ਸਹਾਇਤਾ ਨਹੀਂ ਪਹੁੰਚ ਰਹੀ। ਸ਼ਸਤਰ ਲਗਭਗ ਨਕਾਰਾ ਹੋ ਚੁੱਕੇ ਹਨ। ਕੁੰਡੀਆਂ ਤੋਂ ਹੋ ਚੁੱਕੀਆਂ ਕਿਰਪਾਨਾਂ ਸਰੋਹੀਆਂ ਦੀ ਧਾਰ ਲਾਉਣ ਦਾ ਵੀ ਸਮਾਂ ਨਹੀਂ। ਕਈ ਸਿੰਘਾਂ ਦੇ ਬਰਛੇ ਮਾਰੇ ਗਏ ਮੁਗਲਾਂ ਦੀਆਂ ਸੰਜੋਆਂ ਵਿੱਚ ਹੀ ਰਹਿ ਗਏ ਹਨ। ਗੋਲੀਆਂ ਬਿਨਾਂ ਬੰਦੂਕਾਂ ਤੇ ਤੀਰਾਂ ਬਿਨਾਂ ਕਮਾਨਾਂ ਬੇਅਰਥ ਹਨ। ਕਈ ਰਾਤਾਂ ਦੇ ਉਨੀਂਦਰੇ ਮਗਰੋਂ ਵੀ ਭੁੱਖਣ ਭਾਣਾ ਸਿੱਖ ਜਥਾ ਤੋਰ ਦੀ ਰਵਾਨਗੀ ਵਿੱਚ ਫਰਕ ਨਹੀਂ ਆਉਣ ਦਿੰਦਾ। ਸਿੰਘਾਂ ਦੇ ਘੋੜੇ ਵੀ ਸਿੰਘਾਂ ਜਿਹੇ ਦ੍ਰਿੜ ਨਿਸ਼ਚਿਆਂ ਵਾਲੇ ਹਨ।
ਬਿਨਾਂ ਦਾਣੇ ਚਾਰੇ ਤੋਂ ਲਗਾਤਾਰ ਤੁਰਦੇ ਜਾ ਰਹੇ ਹਨ। ਕੋਈ ਸ਼ੱਕ ਨਹੀਂ ਕਿ ਸਿੰਘ ਕਿਉਂ ਘੋੜੇ ਨੂੰ ਜਾਨ ਭਾਈ ਸਮਝਦੇ ਹਨ। ਸਿਆਣੇ ਕਹਿੰਦੇ ਹਨ ਕਿ ਦੁੱਖ ਸਫ਼ਰ ਦਾ ਵੀ ਮਾੜਾ ਤੇ ਦੁੱਖ ਭੁੱਖ ਦਾ ਵੀ ਮਾੜਾ। ਸਿੰਘਾਂ ਨੂੰ ਇਸ ਵੇਲੇ ਇਹਨਾਂ ਦੋਹਾਂ ਨੇ ਘੇਰਿਆ ਹੋਇਆ ਹੈ। ਭੁੱਖਣ ਭਾਣੇ ਅਣਮੁੱਕ ਸਫ਼ਰ ਵਿੱਚ ਤੁਰਦੇ ਜਾਣਾ। ਕਿਤੇ ਕੋਈ ਹਿਰਨ ਬਾਰਾਂਸਿੰਗਾ ਮਿਲ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲਿਆ। ਸਿੰਘਾਂ ਨੇ ਇਸ ਆਸ ਨਾਲ ਬਸੋਲੀ ਕਠੂਏ ਵੱਲ ਨੂੰ ਰੁੱਖ ਕੀਤਾ ਕਿ ਇੱਥੇ ਹਿੰਦੂਆਂ ਦਾ ਵਾਸਾ ਹੈ, ਕੁਝ ਮਦਦ ਮਿਲੇਗੀ ਤੇ ਸ਼ਾਇਦ ਰਸਦ ਬਸਤ ਦੀ ਕੋਈ ਸਹਾਇਤਾ ਵੀ ਕਰ ਦੇਣ। ਪਹਾੜਾਂ ਵਿੱਚ ਬਹੁਤ ਬਹੁਤ ਸਾਰੇ ਹਿੰਦੂਆਂ ਨੇ ਇਕੱਠ ਕੀਤਾ ਹੋਇਆ ਹੈ। ਸਿੰਘਾਂ ਨੇ ਕੁਝ ਸੁੱਖ ਦਾ ਸਾਹ ਲਿਆ ਹੈ ਕਿ ਸ਼ਾਇਦ ਕੁਝ ਵਿਸ਼ਰਾਮ ਮਿਲੇ ਤੇ ਖਾਣ ਪੀਣ ਦਾ ਕੋਈ ਪ੍ਰਬੰਧ ਹੋ ਸਕੇ, ਪਰ ਪਹਾੜੀਆਂ ਨੇ ਸਿੰਘਾਂ ਦਾ ਸਵਾਗਤ ਤੋਪਾਂ ਤੇ ਗੋਲੀਆਂ ਨਾਲ ਕੀਤਾ। ਥੱਕੇ ਟੁੱਟੇ ਸਿੰਘਾਂ ਉੱਤੇ ਉਹਨਾਂ ਗੋਲੀਆਂ ਤੇ ਗੋਲਿਆਂ ਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ ਹੈ। ਸੈਂਕੜੇ ਸਿੰਘ ਇਸ ਹਮਲੇ ਵਿੱਚ ਸ਼ਹੀਦ ਹੋ ਗਏ। ਪਹਾੜੀਆਂ ਦੀ ਐਸੀ ਨੀਚਤਾ ਤੇ ਅਕਿਰਘਣਤਾ ਤੇ ਜਥੇਦਾਰਾਂ ਨੂੰ ਰੰਜ ਹੋ ਰਿਹਾ ਹੈ। ਲਾਹੌਰ ਦੇ ਸੂਬੇ ਨੂੰ ਮਾਮਲਾ ਭਰਨ ਵਾਲੇ ਪਹਾੜੀ ਕਦੋਂ ਸਿੰਘਾਂ ਦੇ ਮਿੱਤ ਹੋਣ ਵਾਲੇ ਹਨ? ਬਹੁਤ ਸਿੰਘ ਉਹਨਾਂ ਫੜ ਕੇ ਤੁਰਕਾਂ ਨੂੰ ਫੜਾਏ। ਪੜੋਲ ਤੋਂ ਕਠੂਏ ਵਿੱਚ ਸਿੰਘਾਂ ਨਾਲ ਜੋ ਬੀਤੀ, ਉਸ ਨੂੰ ਦੇਖ ਕੇ ਸਿੰਘ ਜਥਾ ਪਿਛਾਂਹ ਨੂੰ ਮੁੜਿਆ ਹੈ। ਉਹਨਾਂ ਪਹਾੜ ਤੇ ਚੜ੍ਹਨ ਦਾ ਯਤਨ ਕੀਤਾ, ਪਰ ਉੱਤੋਂ ਪਹਾੜੀਆਂ ਨੇ ਗੋਲੀਆਂ ਚਲਾਈਆਂ ਤੇ ਨਾਲ ਹੀ ਪੱਥਰ ਰੇੜ੍ਹ ਰੇੜ੍ਹ ਕੇ ਉਹਨਾਂ ਨੇ ਦਾ ਇਹ ਰਾਹ ਵੀ ਰੋਕ ਦਿੱਤਾ ਹੈ। ਸਿੱਖ ਸਰਦਾਰਾਂ ਨੇ ਫੈਸਲਾ ਕੀਤਾ ਕਿ ਮੁਗਲਾਂ ਦੇ ਕਮਜ਼ੋਰ ਹਿੱਸੇ ਤੇ ਹਮਲਾ ਕੀਤਾ ਜਾਏ ਤੇ ਘੇਰਾ ਤੋੜ ਕੇ ਵਾਪਸ ਜੰਗਲ ਵੱਲ ਹੀ ਪਰਤਿਆ ਜਾਏ। ਲੱਖੂ ਨੂੰ ਤਾਂ ਇਹ ਅੰਦਾਜ਼ਾ ਵੀ ਨਹੀਂ ਸੀ, ਪਰ ਆਪਣੇ ਟੁੱਟੇ ਫੁੱਟੇ ਤੇ ਖੁੰਢੇ ਹੋ ਚੁੱਕੇ ਹਥਿਆਰਾਂ ਨਾਲ ਸਿੰਘਾਂ ਨੇ ਮੁਗਲਾਂ ਉੱਤੇ ਹੱਲਾ ਬੋਲ ਦਿੱਤਾ। ਫਿਰ ਕੀ ਹੋਇਆ ਜੇ ਤਲਵਾਰਾਂ ਦੀ ਧਾਰ ਕੁੰਡੀ ਹੈ? ਸਿੰਘਾਂ ਦੇ ਜਜ਼ਬੇ ਤਲਵਾਰਾਂ ਦੀਆਂ ਧਾਰਾਂ ਤੋਂ ਕਿਤੇ ਤਿੱਖੇ ਹਨ। ਨਵਾਬ ਕਪੂਰ ਸਿੰਘ ਨੇ ਇੱਕ ਪਾਸਿਓਂ ਸਿੰਘਾਂ ਨੂੰ ਹੱਲਾਸ਼ੇਰੀ ਦਿੰਦਿਆਂ ਕਿਹਾ, ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਭਾਈ ਬਚਿੱਤਰ ਸਿੰਘ ਜੀ ਦੇ, ਭਾਈ ਉਦੇ ਸਿੰਘ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਸਿੰਘਾਂ ਨੇ ਜੈਕਾਰਾ ਛੱਡਿਆ ਤੇ ਜਥੇ ਦੇ ਖੁੰਡੀਆਂ ਕਿਰਪਾਨਾਂ ਤੇ ਟੁੱਟੇ ਬਰਛੇ ਮੁਗਲਾਂ ਦੀਆਂ ਸੇਵਾਂ ਦੇ ਪਾਰ ਕਰ ਦਿੱਤੇ। ਟੁੱਟੀਆਂ ਕਮਾਨਾਂ ਮਾਰ-ਮਾਰ ਉਹਨਾਂ ਨੇ ਮੁਗਲਾਂ ਦੇ ਸਿਰ ਫੇਹ ਦਿੱਤੇ। ਕੁਝ ਸਿੰਘ ਰੌਲੇ ਗੋਲੇ ਵਿੱਚ ਲੱਖੂ ਨੂੰ ਲੱਭਦੇ ਫਿਰ ਰਹੇ ਹਨ, ਪਰ ਲੱਖੂ ਖੱਤਰੀ ਇਹ ਸਭ ਦੇਖ ਕੇ ਕਿਤੇ ਓਹਲੇ ਹੋ ਗਿਆ ਹੈ। ਹਜ਼ੂਰ, ਉਹਨਾਂ ਟੁੱਟੀਆਂ ਤਲਵਾਰਾਂ ਨਾਲ ਹੀ ਸਾਡੇ ਸਿਪਾਹੀਆਂ ਦੇ ਸਿਰ ਲਾਹ ਧਰੇ ਹਨ। ਹਫੇ ਹੋਏ ਇੱਕ ਸੈਨਾਪਤੀ ਨੇ ਆ ਕੇ ਲੱਖੂ ਨੂੰ ਦੱਸਿਆ। ਤੇ ਤੂੰ ਇਹ ਖੁਸ਼ਖਬਰੀ ਦੇਣ ਆਇਆ ਹੈ ਮੈਨੂੰ? ਸ਼ਰਮ ਨਾਲ ਡੁੱਬ ਕੇ ਮਰ ਕਿਉਂ ਨਹੀਂ ਜਾਂਦਾ? ਲੱਖੂ ਗੁੱਸੇ ਵਿੱਚ ਚੀਕਿਆ। ਲੁਕਦਾ ਆਪ ਫਿਰਦਾ ਹੈ ਤੇ ਸ਼ਰਮ ਸਾਨੂੰ ਦਿੰਦਾ ਹੈ, ਘੋੜਾ ਮੋੜਦਾ ਹੋਇਆ ਸੈਨਾਪਤੀ ਬੋਲਿਆ। ਹੁਣ ਸੁਣ ਤਾਂ ਲੱਖੂ ਨੇ ਵੀ ਲਿਆ, ਪਰ ਬੋਲਦਾ ਕੀ? ਮਾਰੋ ਮਾਰ ਕਰਦੇ ਸਿੰਘ ਮੁੜ ਦਰਿਆ ਦੇ ਕੰਢੇ ਤੇ ਆ ਗਏ ਹਨ। ਬਿਆਸ ਦੀਆਂ ਲਹਿਰਾਂ ਪੱਥਰਾਂ ਨਾਲ ਟਕਰਾ ਕੇ ਭਿਆਨਕ ਸ਼ੋਰ ਪੈਦਾ ਕਰ ਰਹੀਆਂ ਹਨ। ਥੱਕੇ ਟੁੱਟੇ, ਭੁੱਖੇ ਤਿਹਾਏ ਤੇ ਜ਼ਖਮੀ ਸਿੰਘ ਦਰਿਆ ਦੇ ਕਿਨਾਰੇ ਤੇ ਖਲੋਤੇ ਹਨ। ਬਰਸਾਤਾਂ ਹੋਣ ਕਾਰਨ ਦਰਿਆ ਇੰਨਾ ਜ਼ੋਰਾਂ ਤੇ ਹੈ ਕਿ ਰਾਹ ਵਿੱਚ ਆਉਣ ਵਾਲੇ ਵੱਡੇ ਰੁੱਖਾਂ ਨੂੰ ਵੀ ਜੜ੍ਹੋਂ ਪੁੱਟ ਕੇ ਨਾਲ ਵਹਾ ਕੇ ਲਿਜਾ ਰਿਹਾ ਹੈ। ਸਿਰ ਲੱਗਣਗੇ ਖਾਲਸਾ ਜੀ, ਕੁਰਬਾਨੀ ਹੋਵੇਗੀ ਕੋਈ ਸਿੰਘਾਂ ਦੀ, ਫੇਰ ਹੀ ਸਾਰਾ ਜਥਾ ਪਾਰ ਕਰ ਸਕੇਗਾ।
ਡੱਲੇਵਾਲੀਏ ਸਰਦਾਰ ਗੁਰਦਿਆਲ ਸਿੰਘ ਦੇ ਕਹਿਣ ਦੀ ਹੀ ਦੇਰ ਸੀ ਕਿ ਉਹਨਾਂ ਦੇ ਹੀ ਦੋਹਾਂ ਸਕੇ ਭਰਾਵਾਂ ਨੇ ਘੋੜੇ ਦਰਿਆ ਵਿੱਚ ਉਤਾਰ ਦਿੱਤੇ, ਪਰ ਉਹ ਦੋਵੇਂ ਸੂਰਮੇ ਹੀ ਵਾਪਸ ਨਹੀਂ ਪਰਤੇ। ਸਰਦਾਰ ਜੱਸਾ ਸਿੰਘ ਅੱਗੇ ਆਏ ਤੇ ਬੋਲਣਾ ਸ਼ੁਰੂ ਕੀਤਾ, ਇਹ ਪੁੱਤਰਨ ਕੇ ਸੀਸ ਪਰ ਜਿਹੇ ਮਾਣ ਬਖਸ਼ਣ ਵਾਲੇ ਬੋਲਾਂ ਦੀ ਜ਼ਿੰਮੇਵਾਰੀ ਨੂੰ ਸਮਝੋ। ਸਰਹੰਦ ਤੁਹਾਡੀਆਂ ਯਾਦਾਂ ਵਿੱਚੋਂ ਕਦੇ ਮਨਫੀ ਨਹੀਂ ਹੋ ਸਕਦੀ। ਯਾਦ ਰੱਖੋ ਕਿ ਸਾਡੇ ਦੁਮਾਲਿਆਂ ਦਸਤਾਰਾਂ ਥੱਲੇ ਸਿਰ ਵੀ ਅਜਿਹੇ ਹਨ ਜਿਹੜੇ ਇੱਟ ਭੰਨ ਰਹੇ ਮਿਸਤਰੀ ਨੂੰ ਇਹ ਕਹਿ ਕੇ ਵਰਜ ਸਕਣ ਕਿ ਇੱਟ ਦੀ ਥਾਂ ਗੋਡੇ ਨੂੰ ਤੋੜ। ਅਜਿਹੇ ਸਿਰ ਜਿਹੜੇ ਗੜੀ ਉੱਤੇ ਖਲੋਤੇ ਢਾਲਾਂ ਤੇ ਵੱਜਦੀਆਂ ਕਿਰਪਾਨਾਂ ਤੋਂ ਨਿਕਲਦੇ ਚੰਗਿਆੜਿਆਂ ਨੂੰ ਤੱਕ ਕੇ ਸੱਚੇ ਪਿਤਾ ਨੂੰ ਇਹ ਕਹਿਣ ਦਾ ਜੇਰਾ ਰੱਖਦੇ ਹਨ ਕਿ ਗੁਰਪਿਤਾ, ਨੇਜੇ, ਤਲਵਾਰਾਂ, ਤੀਰਾਂ ਨੂੰ ਸਾਹਵੇ ਜਾ ਕੇ ਤੱਕਣ ਲਈ ਮੇਰਾ ਵੀ ਮਨ ਉਤਾਵਲਾ ਹੋ ਰਿਹਾ ਹੈ। ਮੇਰੀ ਝੋਲੀ ਵੀ ਜੰਗ ਦੇ ਮੈਦਾਨ ਵਿੱਚ ਦਿਖਾਈ ਜਾਣ ਵਾਲੀ ਸੂਰਬੀਰਤਾ ਪਾਓ ਸੱਚੇ ਸਤਿਗੁਰੂ। ਤੇ ਜੰਗ ਕਰਦਿਆਂ ਜਦ ਤੇਹ ਲੱਗੇ ਤਾਂ ਸੱਚੇ ਪਾਤਸ਼ਾਹ ਦੇ ਇਹਨਾਂ ਬੋਲਾਂ ਕਿ ਤੁਹਾਡੇ ਪੀਣ ਵਾਲਾ ਪਾਣੀ ਧਰਤੀ ਤੋਂ ਮੁੱਕ ਗਿਆ ਹੈ ਤੇ ਫੁੱਲ ਚੜ੍ਹਾਉਂਦਿਆਂ ਤੱਤੀਆਂ ਤਵੀਆਂ ਤੇ ਚਾਂਦਨੀ ਚੌਂਕ ਨੂੰ ਚੇਤਿਆਂ ਵਿੱਚ ਵਸਾ ਕੇ ਐਸੇ ਤੇਗ ਵਹਾਉਣ ਕਿ ਅੱਲਾ ਦੇ ਮੂੰਹੋਂ ਵੀ ਸ਼ਾਬਾਸ਼ ਸ਼ਾਬਾਸ਼ ਨਿਕਲੇ। ਜੰਗ ਦੇ ਮੈਦਾਨ ਵਿੱਚ ਵੀ ਪੈਂਦੇ ਖਾਨ ਨੂੰ ਛਾਂ ਕਰ ਰਹੀ ਸੱਚੀ ਸਰਕਾਰ ਦੀ ਢਾਲ ਤੇ ਨਫ਼ਰਤਾਂ ਵਿੱਚ ਤਪਦੇ ਹਿਰਦਿਆਂ ਨੂੰ ਠੰਡ ਵਰਤਾ ਰਹੀ ਭਾਈ ਕਨ੍ਹਈਆ ਜੀ ਦੀ ਮਸ਼ਕ ਨੂੰ ਅੰਗ ਸੰਗ ਰੱਖੋ। ਸਿਰ ਇਹ ਤਾਂ ਤੁਹਾਡਾ ਹੈ ਹੀ ਨਹੀਂ, ਇਹ ਤਾਂ ਤੁਸੀਂ ਸਰਬਲੋਹੀ ਬਾਟੇ ਦੇ ਖੰਡੇ ਵਾਲੀਆਂ ਪੰਜ ਘੁੱਟਾਂ ਬਦਲੇ ਗੁਰੂ ਪਿਤਾ ਨੂੰ ਭੇਟ ਕਰ ਚੁੱਕੇ ਹੋ। ਹੁਣ ਤਾਂ ਉਸਦੇ ਬੋਲਾਂ ਦੇ ਪਹਿਰਾ ਦਿੰਦੇ ਹੋਏ ਪ੍ਰੇਮ ਦੀ ਗਲੀ ਵਿੱਚ ਬਿਨਾਂ ਕਾਨ ਕੀਤੇ ਸਿਰ ਦੇਣ ਦੇ ਬਚਨਾਂ ਨੂੰ ਵੀ ਸੂਰਬੀਰਤਾ ਨਾਲ ਨਿਭਾਓ ਤੇ ਸੱਚਮੁੱਚ ਦੁਨੀਆ ਤੱਕੇਗੀ ਕਿ ਕਿਵੇਂ ਠੰਡਿਆਂ ਬੁਰਜਾਂ ਨੂੰ ਵੀ ਨਿੱਘ ਦੇ ਰਿਹਾ ਹੈ ਤੁਹਾਡਾ ਸਿਦਕ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਅੱਜ ਅਗਲਾ ਪਾਰਟ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੇ ਭੁੱਲਾਂ ਚੁੱਕਾਂ ਦਿਨ ਹੋਈਆਂ ਹੋਣਗੀਆਂ। ਨਾਦਾਨ ਸਿੰਘ ਸਮਝ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।